ਕੀ ਲੱਗਦਾ ਅੱਜ ਤੁਹਾਨੂੰ ਬਹੁਤ ਜ਼ਿਆਦਾ ਬੀ? ਅੱਜ ਭਾਈ 2 ਦਿਨ ਦਿਲ ਹੋ ਗਏ ਆ ਥੋਪੀ ਬਹੁਤ ਲੱਗਣ ਦੀ ਐ ਤੇ ਧੁੱਲ ਦਾ ਵੀ ਬੜਾ ਕੈਡ ਵਸਿਆ ਰਹਾ ਵਾ। ਕੰਮੀ ਦੋੜਾ ਵਾਂ ਲੋ ਵੀ ਬੜੀ ਬਹੁਤ ਮੁਸ਼ਕਲ ਆਉਂਦੀ ਐ। ਆਪਾਂ ਵੀ ਸਾਡੇ 6 ਫੱਟ ਕੋਲੇ ਆਏ ਜਾਏ ਨੇ। ਐ ਬੜਾ ਛਟਾ ਮਾ ਜ਼ਿਆਦਾ ਕੋੜਾ ਭਾਈ। ਇਸ ਤਰ੍ਹਾਂ ਰਖਸ਼ੇ ਵਾਲੇ ਆ ਦਿਹਾੜੀ ਮਜ਼ਦੂਰ ਵਾਲੇ। ਬੜੀ ਦੂਰਾਂ ਦਿਹਾੜੀ ਤੇ ਲੱਗਣੀ ਨਹੀਂ ਰਹੀ ਇਹ ਰਖਸ਼ੇ ਵਾਲੇ ਵਿਚਾਰੇ ਸਵੇਰ ਤੇ ਆਏ ਦੇ ਵਿਲੇ ਬੈਠੇ ਦੇ ਐ। ਤੇ ਉਹਦਾ ਇਹਦਾ ਕਹਿਣਾ ਵਾ ਕਿ ਧੁੰਦ ਬਹੁਤ ਜ਼ਿਆਦਾ ਜ਼ਬਰਦਸਤ ਆ। ਪਤਾ ਨਹੀਂ ਨਾ ਚੱਲਣਾ ਚਾਹੀਦਾ ਇਹ। ਪਪੂ ਜੀ ਕੀ ਨਾਮ ਦਾ ਡਾ ਅਬਦਲ ਪਪੂ ਜੀ ਇਤ ਧੁੰਦ ਪਈ ਬਹੁਤ ਜ਼ਿਆਦਾ ਧੁੰਦ ਬਹੁਤ ਜ਼ਿਆਦੀ ਆ ਬਬੂ ਜੀ ਬਹੁਤ ਧੁੰਦ ਆ ਇੰਨਾ ਧੁੰਦ ਆ ਬਹੁਤ ਜ਼ਿਆਦੀ ਠੰਡ ਵੀ ਬੜੀ ਆ ਪਰ ਤੁਰਨ ਵਾਲਿਆਂ ਨੂੰ ਏਡਾ ਮੁਸ਼ਕਲ ਨਹੀਂ ਜਾਇਗਾ ਜਿਹੜਾ ਮੋਟਰਸਾਈਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ ਰਕਸ਼ੇ ਵਾਲੇ ਗਰੀਬਾਂ ਨੂੰ ਬਹੁਤ ਮੁਸ਼ਕਲ ਆ ਸਾਈਕਲ ਵਾਲਿਆਂ ਨੂੰ ਮੁਸ਼ਕਲ ਆ ਦੇਖਦਾ ਗਾੜੀ ਕੁਝ ਨਹੀਂ ਜਾ ਧੁੰਦ ਦੇ ਵਿੱਚ ਧੁੰਦ ਬਹੁਤ ਜ਼ਿਆਦੀ ਆ ਬਟਾਲੇ ਦੇ ਵਿੱਚ ਇਦ ਨਰ ਅੱਗੇ ਸਤਿਗੁਰ ਕਿਰਪਾ ਕਰੇ ਕੀ ਕਹਿਣਾ ਚਾਹੁੰਦੇ ਸਾਵਧਾਨੀ ਨਾਲ ਤੁਰੋ ਨਹੀਂ ਅਸੀਂ ਕੀ ਕਹਿਣਾ ਚਾਹੁੰਦੇ ਕਿ ਪ੍ਰਮਾਤਮਾ ਦਾ ਰਖਵਿਆ ਅਸੀਂ ਜਾਨੇ ਆ ਸੱਚੇ ਪਾਤਸ਼ਾਹ ਕਿਰਪਾ ਕਰੇ ਨਾ ਬਣਾਵਾ ਵੀ ਧਿਆਨ ਨਾਲ ਤੁਰਨ ਸਾਰੇ ਜਿਹੜੇ ਗਾੜੀ ਦੇਣ ਲੱਗਣ ਤੇ ਸਾਰੇ ਕਾਰੋਬਾਰ ਆਪ ਕੋ ਆਪਣਾ ਕੰਮ ਕਰਨ ਠੀਕ ਸਾਰੇ ਕੀ ਨਾਮ ਤੁਹਾਡਾ ਬਲਵਿੰਦਰ ਕੰਟੀ ਕੀ ਲੱਗਦਾ ਅੱਜ ਧੁੰਦਿਆ ਤੁਹਾਡਾ ਰਖਸ਼ੇ ਦਾ ਕੰਮ ਹੈ ਕਿੰਨੇ ਕ ਫਿਰ ਹੋਖਣੀ ਹੈ ਕਿ ਠੰਡ ਲੱਗਦੀ ਆ ਠੰਡੇ ਆ ਅੰਦਰ ਠੰਡਾ ਰੋਕਨ ਦੀਆ ਦੇਖ ਲਈ ਕੋਠਰਾ ਠੀਕ ਹੈ ਕੀ ਨਾਮ ਤੁਹਾਡਾ ਨੇਮ ਲਾ ਕੋ ਅੱਜ ਤੋਂ ਬਹੁਤ ਜ਼ਿਆਦਾ ਵੀ ਕਿੰਨੀ ਕੀ ਪਰੇਸ਼ਾਨੀ ਹੁੰਦੀ ਬੋ ਜੀ ਲੱਭਦੇ ਕੁਝ ਨੇ ਖਿਛੇ ਦੇ ਵਿੱਚੋਂ ਦੀ ਲੱਭਦੇ ਕੁਝ ਬੜੇ ਮਜੇ ਮਏ ਮੇ MLA ਟਾਂ ਮਾਰ ਮਾਰ ਕੇ ਫੇਰ ਗੜੀਾਂ ਲੈ ਕੇ ਆਈ ਦੀ ਕਿੰਨੇ ਵੇ ਨਿਕਲਦੇ ਫਿਰ ਸਵੇਰ ਨੂੰ ਐਸੇ ਸਵੇਰੇ ਪਹਿਲੇ ਤਾਂ ਮੈਂ ਨਿਕਲਦਾ ਰਿਆਂ 5 ਵਜੇ ਧੁੰਦ ਕਾਰਨ ਹੁਣ 8 ਵਜੇ ਕਰੂ ਨਿਕਲੀ ਤੇ ਬੋ ਜੀ ਫਿਰ ਪ੍ਰੇਸ਼ਾਨੀ ਤਾਂ ਬਹੁਤ ਹੁੰਦੀ ਨਾ ਬਹੁਤ ਜਿਆਦਾ ਬੋਝ ਆ ਦੋ ਵੱਧ ਬੋਝ ਸਵਾਰੀ ਮਿਲਦੀ ਜਾਂਦੀ ਆ ਨਹੀਂ ਬੋਝ ਸਵਾਰੀ ਬਹੁਤ ਘੱਟ ਹੈ ਠੰਡ ਚ ਸਵਾਰੀ ਬਾਹਰ ਨਿਕਲੇਗੀ ਤੇ ਉੱਤੇ ਬਹਿ ਗਿਆ ਡੈਟਾ ਚ ਇੱਕ ਵਜ ਕਮਾਉਂ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਰੋਟੀ ਪਾਣੀ ਦੇ ਬੋਝ ਬਹੁਤ ਮੁਸ਼ਕਲ ਹੋ ਗਏ ਤੇ ਤੁੰਡ ਤਾਂ ਨਹੀਂ ਕਾਰੋਬਾਰ ਨਹੀਂ ਚੱਲਦੇ ਫਿਰ ਤੁਹਾਨੂੰ ਨਹੀਂ ਚੱਲਦੇ ਫਿਰ ਬੋਝ ਜੀ ਤੁਹਾਨੂੰ ਜਦ ਸਵਾਰੀ ਨਾਲ ਦੁਕਾਨਾਂ ਖੁੱਲ੍ਹੇ ਦੁਕਾਨਾਂ ਬਾਜ਼ਾਰ ਖੁੱਲੇਗਾ ਤੇ ਸਵਾਰੀ ਬਾਹਰ ਪਿੰਡਾਂ ਚੋਂ ਆਏਗੀ ਸਮਾਨ ਖਰੀਦਣ ਫੇਰੀਆਂ ਡੈਟਾ ਚ ਬਹਿ ਕੇ ਜਾਏਗੀ ਬੱਸ ਸਟੈਂਡ ਤੱਕ ਮੈਂ ਤੁਹਾਨੂੰ ਦੇ ਨਾਲ ਕਾਰ